ਪਿਓ ਵਾਲੇ ਪਾਸਿਓਂ ਬਾਈ ਜੀ ਇਹ P288 ਬੁੱਲ ਆ ਗਿਆ।
ਠੀਕ ਹੈ।
ਉਹਦਾ ਪ੍ਰੋਜਨੀ ਟੈਸਟ ਹੀ ਹੈਗਾ, HLDB ਦਾ ਬੁੱਲ ਹੈਗਾ ਤੇ ਇਹ ਜੋਤੀ ਦਾ ਬੱਚਾ ਹੈਗਾ।
ਉਹ ਜੋਤੀ ਦਾ ਕੀ ਰਿਕਾਰਡ ਰਿਹਾ ਬਾਈ ਪਹਿਲਾਂ?
ਜੋਤੀ ਬਾਈ PDF March 2021 ਦੀ ਚੈਂਪੀਅਨ ਰਹੀ ਹੈ। 24 ਕਿਲੋ 356 ਗ੍ਰਾਮ ਦੁੱਧ ਕੱਢਿਆ ਉਹਨੇ।
ਅੱਛਾ।
ਨਾਲ ਜੀ ਇਹਦਾ ਬਾਡੀ ਬੂਡੀ ਦਾ ਮੰਨ ਲਓ ਢਾਂਚਾ ਲਾ ਲਈਏ, weight ਲਾ ਲਈਏ, ਇਹਦਾ ਆਪ ਦਾ ਬਹੁਤ ਵੱਡਾ ਹੈ।
ਸਾਹਣ ਦਾ ਨਾਮ ਹੈਗਾ ਜੀ ਸਵਰਾਜ। ਮਾਂ ਦਾ ਦੁੱਧ ਹੈਗਾ 24 ਕਿਲੋ 356 ਗ੍ਰਾਮ, ਠੀਕ ਹੈ ਜੀ। ਤੇ ਪਿਤਾ ਹੈਗਾ HLDB ਦਾ ਬੁੱਲ ਹੈ P288। ਤੇ ਆਹ ਇਹਦੀ ਫੀਸ ਆ, ਬਾਕੀ ਐਡਰੈਸ ਲਿਖਿਆ, ਨੰਬਰ ਲਿਖਿਆ ਬਾਈ 8437546046, ਠੀਕ ਹੈ। ਮਾਂ ਜੋਤੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਉੱਪਰ। ਉਹ ਹੈਗੀ ਇਹਦੀ ਮਦਰ ਤੇ ਉਹ ਇੱਕ ਇਹਦਾ ਜਿਹੜਾ ਝੋਟਾ ਹੈਗਾ ਗਾ ਪਹਿਲਾਂ ਵਾਲਾ, ਠੀਕ ਹੈ। ਤੇ ਆ ਇਹਦਾ ਭਰਾ ਗਾ। ਆ ਬਈ ਆਪਣੇ ਕੋਲੇ ਝੋਟਾ, ਤੁਹਾਨੂੰ ਇਹਦਾ ਮੈਂ ਦਿੰਨੇ ਆ ਆਪਾਂ ਡਿਟੇਲ ਸਾਰੀ ਤੇ ਸਾਰੀ ਜਾਣਕਾਰੀ ਦਿੰਨੇ ਆ। ਤੇ ਆਜੋ ਕਿਰਾਂ ਬਈ, ਤੁਹਾਨੂੰ ਆਪਾਂ ਦਿਖਾਉਣੇ ਆ ਝੋਟਾ ਤੇ ਨਾਲੇ ਦਿੰਨੇ ਆ ਡਿਟੇਲ। ਆਜੋ ਕਿਰਾਂ। ਲੈ ਵੀ ਸੱਜਣੋ, ਹੁਣ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ ਬਾਈ ਆਹ ਝੋਟੇ ਦੇ ਤੇ ਬਾਕੀ ਸਾਰੀ ਡਿਟੇਲ ਆਪਾਂ ਲੈਣੇ ਆ ਬਾਈ ਤੋਂ। ਬਾਈ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ?
ਹਾਂਜੀ, ਬਹੁਤ ਵਧੀਆ।
ਲੈ ਬਾਈ, ਸਭ ਤੋਂ ਪਹਿਲਾਂ ਆਪਣੇ ਝੋਟੇ ਦੀ ਨਾ ਡਿਟੇਲ ਦੇਣ ਤੋਂ ਪਹਿਲਾਂ ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਈਏ, ਪਿੰਡ ਦੱਸ ਦਈਏ, ਏਰੀਆ ਦੱਸ ਦਈਏ ਬਾਈ ਇੱਕ ਵਾਰੀ।
ਪਿੰਡ ਭਾਗੀ ਬਾਂਦਰ ਬਾਈ, ਤਲਵੰਡੀ ਸਾਬੋ ਤੋਂ 4 ਕਿਲੋਮੀਟਰ ਹੈ, ਬਠਿੰਡੇ ਤੋਂ 25 ਕਿਲੋਮੀਟਰ ਆਪਣਾ ਪਿੰਡ। ਤਲਵੰਡੀ ਸਾਬੋ ਤੋਂ ਬਠਿੰਡਾ ਰੋਡ ਜਾਂਦੀ ਹੈ ਜਿਹੜੀ, ਉਹਦੇ ਪਹਿਲਾ ਪਿੰਡ ਹੈ ਤਲਵੰਡੀ ਸਾਬੋ ਤੋਂ ਬਠਿੰਡੇ ਜਾਂਦਿਆਂ ਨੂੰ।
ਬਠਿੰਡੇ ਤੋਂ 25 ਕਿਲੋਮੀਟਰ।
ਜਮਾ ਮੇਨ ਰੋਡ ਤੇ ਪਿੰਡ ਆਪਣਾ ਭਾਗੀ ਬਾਂਦਰ।
ਠੀਕ ਹੈ। ਠੀਕ ਹੈ, ਆਪਣਾ ਨਾਮ ਦੱਸ ਦਈਏ ਬਾਈ।
ਨਾਮ ਮੇਰਾ ਬਾਈ ਖੁਸ਼ਦੀਪ ਸਿੰਘ ਹੈ, ਕੱਚਾ ਨਾਮ ਗੋਰਾ ਹੈ।
ਠੀਕ ਹੈ। ਤੇ ਬਾਈ ਆਪਾਂ ਝੋਟੇ ਦੀ ਡਿਟੇਲ ਦੇ ਦਈਏ ਇੱਕ ਵਾਰੀ ਸਾਰੀ ਵੀ ਕੀ ਇਹਦਾ ਜਿਹੜਾ ਕਿਹੜੇ ਸੀਮਨ ਦਾ ਗਾ, ਇਹਦੀ ਮਦਰ ਮਿਲਕ ਦਾ ਕੀ ਰਿਕਾਰਡ ਹੈ, ਕਿੰਨੀ ਉਮਰ ਹੋ ਗਈ, ਕੀ ਗੱਲਬਾਤ ਆ ਸਾਰੀ।
ਇਹ ਬਾਈ ਆਪਣੀ ਅੱਜ 23 ਤਰੀਕ ਹੋ ਗਈ, ਇਹ 28 ਜਨਵਰੀ ਨੂੰ 3 ਸਾਲਾਂ ਦਾ ਹੋ ਜਾਊਗਾ।
28 ਜਨਵਰੀ ਨੂੰ ਬਾਈ ਇਸੇ ਨੂੰ।
28 ਜਨਵਰੀ ਨੂੰ 3 ਸਾਲਾਂ ਦਾ।
ਠੀਕ ਹੈ ਬਾਈ।
ਇਹ ਬਾਈ ਜੀ ਇਹਦੀ ਮਾਂ ਜੋਤੀ ਮੱਝ ਆਪਣੇ ਲਾਲਿਆਂ ਨੇ ਡਾਕਟਰ ਜੀਤ ਕੋਲੇ, ਬਾਈ ਜੀਤ ਕੋਲੇ।
ਠੀਕ ਹੈ ਜੀ।
ਤੇ ਇਹ ਜੋਤੀ ਦਾ ਬੱਚਾ ਹੈਗਾ।
ਉਹ ਜੋਤੀ ਦਾ ਕੀ ਰਿਕਾਰਡ ਰਿਹਾ ਬਾਈ ਪਹਿਲਾਂ?
ਜੋਤੀ ਬਾਈ PDF March 2021 ਦੀ ਚੈਂਪੀਅਨ ਰਹੀ ਹੈ। 24 ਕਿਲੋ 356 ਗ੍ਰਾਮ ਦੁੱਧ ਕੱਢਿਆ ਉਹਨੇ।
ਅੱਛਾ। 24 ਕਿਲੋ 356 ਗ੍ਰਾਮ।
7, 8 ਤੇ 9 ਮਾਰਚ ਦਾ ਮੇਲਾ ਹੋਇਆ ਸੀ 2021 ਚ PDFA ਦਾ।
ਠੀਕ ਹੈ ਬਾਈ।
ਹਾਂਜੀ, ਉੱਥੇ ਇਹ ਬਾਈ ਜੀ ਉਦੋਂ ਦੁੱਧ ਚੁੰਗਦਾ ਸੀ। ਇਹ ਤਕਰੀਬਨ 36-37 ਦਿਨਾਂ ਦਾ ਸੀਗਾ ਜਦੋਂ ਇਹਦੀ ਮਾਂ ਚੈਂਪੀਅਨ ਬਣੀ ਹੈ।
ਠੀਕ ਹੈ ਬਾਈ।
ਹਾਂਜੀ, ਪਿਓ ਵਾਲੇ ਪਾਸਿਓਂ ਬਾਈ ਜੀ ਇਹ P288 ਬੁੱਲ ਆ ਗਿਆ।
ਠੀਕ ਹੈ।
ਉਹਦਾ ਪ੍ਰੋਜਨੀ ਟੈਸਟ ਹੀ ਹੈਗਾ, HLDB ਦਾ ਬੁੱਲ ਹੈਗਾ P288। ਹਾਂਜੀ, ਇਹਦਾ ਨਾਮ, ਆਪ ਦਾ ਨਾਮ ਇਹਦਾ ਸਵਰਾਜ ਹੈ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ
ਤੇ ਇਹ 3 ਸਾਲ ਦਾ ਹੋ ਜੂ ਬਾਈ ਹਨਾ ਹੁਣ ਤੁਸੀਂ ਦੱਸਿਆ?
ਹਾਂਜੀ, ਬਸ 3 ਸਾਲਾਂ ਤੋਂ 5-7 ਦਿਨ ਘੱਟ ਹੈ ਜੀ।
ਠੀਕ ਆ। ਤੇ ਹੁਣ ਬਾਈ ਇਹ ਕ੍ਰਾਸਿੰਗ ਕਰਦਾ ਹੈਗਾ?
ਹਾਂਜੀ, ਮੱਝਾਂ ਆਪਾਂ ਡਾਇਰੈਕਟ ਕ੍ਰਾਸ ਵੀ ਕਰਵਾਉਣੇ ਆ ਤੋਂ ਤੇ ਆਪਾਂ ਇਹਦਾ ਸੀਮਨ ਵੀ ਤਿਆਰ ਕਰਵਾ ਲਿਆ।
ਠੀਕ ਹੈ। ਸੀਮਨ ਆਪਣੇ ਕੋਲ ਅਵੇਲੇਬਲ ਹੈਗਾ ਬਾਈ?
ਹਾਂਜੀ, ਆਪਣੇ ਕੋਲ ਹੈਗਾ।
ਅੱਛਾ।
ਹਾਂਜੀ।
ਤੇ ਇਹਦਾ ਕੋਈ ਬੱਚਾ ਆਪਣੇ ਕੋਲੇ ਆਇਆ ਹੋਵੇ ਪਹਿਲਾਂ, ਹੈਗੇ ਆਪਣੇ ਪਿੰਡ 'ਚ ਕੋਈ?
ਨਹੀਂ ਬਾਈ ਜੀ, ਹਜੇ ਇਹਨੂੰ ਕ੍ਰੋਸਿੰਗ ਕਰਵਾਉਂਦੇ ਨੂੰ ਆਪਾਂ ਨੂੰ 3 ਕੁ ਮਹੀਨੇ ਹੋਏ ਤਕਰੀਬਨ।
ਠੀਕ ਆ, ਹੁਣੀ ਛੱਡਣ ਲੱਗੇ ਹੋ?
ਇਹਦੀਆਂ ਪਹਿਲੀਆਂ ਪਹਿਲੀਆਂ ਬਸ 3 ਕੁ ਮਹੀਨੇ ਦੀਆਂ ਗੱਭਣਾਂ ਮੈਸਾਂ ਜਿਹੜੀਆਂ ਹੈਗੀਆਂ ਗੀਆਂ।
ਯਾਨੀ ਕਿ ਹੈਗੀਆਂ, ਕਨਸੀਵ ਹੋ ਗਈਆਂ ਬਾਈ ਉਹ?
ਹਾਂਜੀ, ਸੀਮਨ ਤੋਂ ਵੀ ਕਨਸੀਵ ਹੋ ਗਈਆਂ ਤੇ ਆਪਾਂ ਜਿਹੜੀਆਂ ਡਾਇਰੈਕਟ ਕ੍ਰੋਸਿੰਗਾਂ ਸੀਗੀਆਂ ਉਹ ਵੀ ਕਨਸੀਵ ਹੋਈ ਜਾਂਦੀਆਂ ਜੀ।
ਠੀਕ ਹੈ। ਯਾਨੀ ਕਿ ਕਨਸੀਵਿੰਗ ਰੇਟ ਬਹੁਤ ਵਧੀਆ ਹੈਗਾ।
ਚੈੱਕ ਪਾਸ ਤਕਰੀਬਨ ਇਹ ਤੋਂ ਆਪਾਂ ਜੀ 70 ਕੁ ਪਸ਼ੂ ਚੈੱਕ ਕ੍ਰਾਸ ਕਰਵਾ ਲਿਆ ਅੱਜ ਤੱਕ।
ਠੀਕ ਆ ਬਾਈ।
ਤੇ ਉਹ ਚੋਂ ਐ ਮੰਨ ਕੇ ਚੱਲ ਗਏ ਆਪਾਂ ਮੇਰੇ ਹਿਸਾਬ ਨਾਲ 30 ਤੋਂ 35 ਪਸ਼ੂ ਗੱਭਣ ਚੈੱਕ ਪਾਸ ਹੋ ਗਏ ਹੋਣਗੇ, ਬਾਕੀ ਨੂੰ ਸਮਾਂ ਥੋੜਾ ਹੋਇਆ ਹੈ ਜੀ।
ਬਾਕੀਆਂ ਨੂੰ ਸਮਾਂ ਥੋੜਾ ਹੋਇਆ, ਯਾਨੀ ਕਿ ਉਹਨਾਂ ਦੀ ਵੀ ਰੇਸ਼ੋ ਵਧੀਆ ਗਈ।
ਹਾਂਜੀ, 10 ਮਗਰ ਮੰਨੀਏ ਜੀ ਆਪਾਂ ਸੀਮਨ ਤੋਂ ਇਹਦੇ 7 ਪਸ਼ੂ ਰਹਿ ਰਹੇ ਆ, 7 ਤੋਂ 8 ਪਸ਼ੂ ਸੀਮਨ ਮਗਰ ਰਹਿ ਰਹੇ ਆ।
ਠੀਕ ਆ ਬਾਈ,
ਕ੍ਰੋਸਿੰਗ ਦਾ ਤਾਂ ਆਪਣੇ ਕੋਲੇ 70 ਚੋਂ ਤਕਰੀਬਨ 2-3 ਪਸ਼ੂ ਮੁੜ ਕੇ ਆਏ ਆ, ਹੋਰ ਮੁੜਿਆ ਨਹੀਂ ਆਏ ਮੰਨੀਏ।
ਠੀਕ ਆ ਬਾਈ, ਠੀਕ ਆ। ਮਤਲਬ ਐਵਰੇਜ ਬਹੁਤ ਸੋਹਣੀ ਆ ਬਾਈ, 95% ਰਿਜ਼ਲਟ ਬਣਦਾ ਹੈਗਾ ਹਨਾ।
ਉਹਦਾ ਤਾਂ ਕ੍ਰੋਸਿੰਗ ਦਾ ਤਾਂ 95% ਹੀ ਬਣਦਾ। ਹਾਂ ਵੀ 70 ਮਗਰ ਆਪਣੇ ਕੋਲ 3 ਕੁ ਪਸ਼ੂ ਰਿਪੀਟ ਹੋਏ ਆ, ਬਾਕੀ ਕੋਈ ਪਸ਼ੂ ਦੁਬਾਰਾ ਰਿਪੀਟ ਨਹੀਂ ਹੋਇਆ।
ਠੀਕ ਆ ਬਾਈ।
ਹਾਂਜੀ,
ਲੈ ਵੀ ਦੋਸਤੋ, ਇਹ ਮਦਰ ਵਾਲੇ ਪਾਸਿਓਂ ਬਹੁਤ ਚੰਗਾ ਬਈ, ਚੰਗਾ ਮਿਲਕ ਰਿਕਾਰਡ ਸੀ, ਚੈਂਪੀਅਨ ਰਹੀ ਹੈ ਇਹਦੀ ਮਦਰ। ਤੇ ਤੁਸੀਂ ਪਤਾ ਵੀ ਕਰ ਸਕਦੇ ਹੋ ਡਾਕਟਰ ਜੀਤ ਨੇ ਲਾਲਿਆਣੇ ਤੋਂ, ਉਹਨਾਂ ਕੋਲੇ ਇਹਦੀ ਮਦਰ ਹੈਗੀ ਆ ਤੇ ਚੰਗਾ ਮਿਲਕ ਰਿਕਾਰਡ ਹੈ। ਤੇ ਫਾਦਰ ਵਾਲੇ ਪਾਸਿਓਂ ਵੀ ਤੁਹਾਨੂੰ ਬਾਈ ਨੇ ਦੱਸਤਾ P288 ਦਾ ਇਹ HLD ਦਾ ਜਿਹੜਾ ਸੀਮਨ ਆਉਂਦਾ, ਬਹੁਤ ਟੌਪ ਦਾ ਸੀਮਨ ਆ ਬਾਈ। ਤੇ ਇਹਦਾ ਜਿਹੜਾ ਕਨਸੀਵਿੰਗ ਰੇਟ ਆ ਬਹੁਤ ਸ਼ਾਨਦਾਰ ਆ ਰਿਹਾ ਹੈਗਾ। ਤੇ ਇਹਦਾ ਬਾਈ ਜੇ ਹੁਣ ਆਪਾਂ ਸੀਮਨ ਲੈਣਾ ਹੋਵੇ ਕਿਵੇਂ ਪ੍ਰਾਪਤ ਕੀਤਾ ਜਾ ਸਕਦਾ ਹੈਗਾ ਉਹ?
ਸੀਮਨ ਬਾਈ ਜੀ ਆਪਣਾ ਕੰਟੈਕਟ ਕਰ ਲਏ ਬਾਈ, ਤੇ ਜਿਹੜਾ ਬਾਈ ਜੀਤ ਹੈ ਉਹਦੇ ਕੋਲ ਹੀ ਅਵੇਲੇਬਲ ਹੈ ਸੀਮਨ ਇਹਦਾ, ਉਹਨਾਂ ਦੇ ਹੱਥ 'ਚ ਹੀ ਹੈ ਸਾਰਾ ਕੁਝ।
ਠੀਕ ਹੈ। ਉਹਨਾਂ ਕੋਲੇ ਮਿਲੂਗਾ।
ਤੇ ਉਹ ਆਪ ਵੀ ਇਹੀ ਕਰ ਦੇਣਗੇ ਆਪਣੇ ਨੇੜੇ ਪਿੰਡਾਂ 'ਚ, ਜਿਵੇਂ ਕੋਈ ਆਪਣੇ ਭਾਗੀ ਬਾਂਦਰ ਦੇ ਨਾਲ ਹੋ ਗਏ 10 ਕਿਲੋਮੀਟਰ 15 ਕਿਲੋਮੀਟਰ ਦੇ ਏਰੀਏ 'ਚ।
ਠੀਕ ਹੈ।
ਜੇ ਕੋਈ ਦੂਰੋਂ ਆਉਂਦਾ ਕੋਈ ਵੀਰ ਡਾਕਟਰ ਭਰਾ ਸੰਪਰਕ ਕਰਦਾ ਤੇ ਉਹ ਡਾਕਟਰ ਭਰਾ ਲੈ ਕੇ ਲਿਜਾ ਸਕਦੇ ਆ ਤੇ ਭਰਾ ਸਕਦੇ ਹੈਗੇ।
ਠੀਕ ਆ ਬਾਈ।
ਹਾਂ, ਬਾਕੀ ਇਹ ਤੋਂ ਬਾਈ ਜੀ ਆਪਾਂ ਨੂੰ ਐ ਉਮੀਦ ਹੈ, ਇਹਦਾ ਪਿਓ ਵੀ ਚੰਗਾ, ਮਾਂ ਵੀ ਚੰਗੀ ਹੈ, ਵੀ ਇਹਦੇ ਬੱਚੇ ਚੰਗੇ ਆਉਣਗੇ, ਚੰਗੇ ਦੁੱਧ ਦੇ ਦੇਣਗੇ, ਚੰਗਾ ਦੁੱਧ ਤੇ ਆਉਣਗੇ ਤੇ ਚੰਗੇ ਊਂ ਬੱਚੇ ਆਉਣਗੇ।
ਤੇ ਬਾਈ ਚੰਗੇ ਆਉਣਗੇ। ਠੀਕ ਹੈ।
ਹਾਂ, ਬਾਕੀ ਉਮਰ ਦੇ ਹਿਸਾਬ ਨਾਲ ਜੀ ਇਹਦਾ ਬਾਡੀ ਬੂਡੀ ਦਾ ਮੰਨ ਲਓ ਢਾਂਚਾ ਲਾ ਲਈਏ, weight ਲਾ ਲਈਏ, ਇਹਦਾ ਆਪ ਦਾ ਬਹੁਤ ਵੱਡਾ ਹੈ।
ਬਹੁਤ ਵੱਡਾ ਹਨਾ ਬਾਈ, ਸਹੀ ਗੱਲ ਹੈ।
ਹਾਂਜੀ,
ਲੈ ਵੀ ਦੋਸਤੋ ਤੁਹਾਨੂੰ ਇੱਕ ਬਾਈ ਮਾੜਾ ਜਿਹਾ ਮੂੰਹ ਮੱਥਾ ਦਿਖਾ ਦਈਏ ਤੇ ਮਾੜਾ ਜਿਹਾ ਤੋੜ ਕੇ ਵੀ ਦਿਖਾ ਦਈਏ ਹਨਾ ਆਪਾਂ ਇੱਕ ਵਾਰੀ। ਲੈ ਵੀ ਤੁਹਾਨੂੰ ਮੈਂ ਮਾੜਾ ਜਿਹਾ ਮਗਰੋਂ ਦਿਖਾ ਦਾਂ, ਠੰਡ ਬਹੁਤ ਹੈ ਤੇ ਉਹਦੇ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਠੀਕ ਹੈ। ਤੇ ਜੇ ਕਿਸੇ ਸੱਜਣ ਮਿੱਤਰ ਨੂੰ ਬਾਈ ਸੀਮਨ ਚਾਹੀਦਾ ਹੋਇਆ ਤੇ ਬਾਕੀ ਮੈਂ ਨੰਬਰ ਦੇ ਰਿਹਾ ਬਾਈ ਦਾ ਸਕਰੀਨ ਤੇ, ਤੇ ਤੁਸੀਂ ਇਹ ਨੰਬਰ ਤੇ ਕਾਲ ਕਰ ਲਿਓ। ਸੱਜਣੋ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਬਾਈ ਉਹੀ ਬੰਦੇ ਫੋਨ ਕਰਿਓ ਜਿਹੜੇ ਵੀਰ ਭਰਾ ਇੰਟਰਸਟ ਨੇ, ਕਿਉਂਕਿ ਬਾਈ ਨਾਲ ਨਾਲ ਖੇਤੀ ਵੀ ਕਰਦਾ ਤੇ ਬਿਜ਼ੀ ਬਹੁਤ ਹੁੰਦਾ ਹੈਗਾ। ਤੇ ਤੁਸੀਂ ਇੱਕ ਵਾਰੀ ਬਾਈ ਬਣਿਆ ਉਹੀ ਬੰਦੇ ਫੋਨ ਲਾਇਓ ਜਿਨ੍ਹਾਂ ਨੂੰ ਸੱਚੀ ਇੰਟਰਸਟ ਆ, ਠੀਕ ਹੈ, ਇਸ ਚੀਜ਼ ਦੇ ਵਿੱਚ। ਤੇ ਇੱਕ ਬਾਈ ਇਹ ਜਿਹੜਾ ਆ ਤੁਸੀਂ ਇਹਦਾ ਸਿੰਗ ਦਾ ਦੱਸ ਰਹੇ ਸੀ, ਕੀ ਕਾਰਨ ਆ ਬਾਈ?
ਇਹਦਾ ਬਾਈ ਇਹ ਉਦੋਂ ਮੇਲੇ ਤੇ ਗਿਆ ਹੋਇਆ ਸੀਗਾ PDF ਤੇ, ਜਦੋਂ ਇਹਦੀ ਮਾਂ ਚੈਂਪੀਅਨ ਬਣੀ ਉਦੋਂ ਅਗਲੇ ਸਾਲ ਇਹ ਸਵਾ ਕੁ ਸਾਲ ਦਾ ਸੀ ਲਗਭਗ ਸਾਲ ਦਾ, ਉਦੋਂ ਇਹ ਸ਼ਰਾਰਤਾਂ ਕਰਦੇ ਕਰਦੇ ਨੇ ਇਹਦੇ ਆਹ ਸਿੰਗ ਤੜਵਾ ਲਿਆ ਸੀਗਾ, ਇਹ ਟੁੱਟਣ ਕਾਰਨ ਥੋੜਾ ਜਿਹਾ ਨੀਵਾਂ ਜੁੜ ਗਿਆ।
ਠੀਕ ਆ ਬਾਈ, ਠੀਕ ਆ ਬਾਈ। ਅੱਛਾ, ਨੀਵਾਂ ਰਹਿ ਗਿਆ ਬਈ ਥੋੜਾ ਜਿਹਾ, ਇਧਰਲੇ ਦੀ ਸ਼ੇਪ ਓਕੇ ਆ।
ਹਾਂ, ਇਧਰਲੇ ਦੀ ਸ਼ੇਪ ਜਮਾ ਓਕੇ ਹੈ, ਇਹ ਥੋੜਾ ਜਿਹਾ ਉਹ ਹੋ ਗਿਆ।
ਠੀਕ ਆ ਬਾਈ। ਲੈ ਵੀ ਦੋਸਤੋ ਇਹ ਕੋਈ ਕੁਦਰਤੀ ਨਹੀਂ ਹੈਗਾ ਗਾ, ਇਹ ਉਦਾਂ ਹੋਇਆ ਹੋਇਆ, ਇਹਦੇ ਸੱਟ ਲੱਗੀ ਸੀਗੀ, ਸਿੰਗ ਇਹਨੇ ਤੜਵਾ ਲਿਆ ਸੀਗਾ, ਉਹਦੇ ਕਰਕੇ ਇਹ ਪ੍ਰੋਬਲਮ ਇਹਨੂੰ ਆਈ ਆ, ਠੀਕ ਹੈ। ਤੁਹਾਨੂੰ ਮੈਂ ਮੂੰਹ ਮੱਥਾ ਦਿਖਾ ਦਿੰਦਾ ਬਾਈ।
ਠੀਕ ਹੈ।
ਜਮਾ ਜੈਡ, ਇੱਕ ਗੱਲ ਹੋਰ ਹੈ ਬਾਈ ਜੀ, ਜੈਡ ਬਲੈਕ ਹੈ ਜੇ ਆਪਾਂ ਲੱਭਣ ਲੱਗ ਜੀਏ, ਇੱਕ ਧੌਲਾ ਵੀ ਨਹੀਂ ਇਹਦੇ, ਸਿੰਗਲ ਵਾਲ ਵੀ ਚਿੱਟਾ, ਜਮਾ ਜੈਡ ਬਲੈਕ ਆ, ਜੀਭ ਵੀ ਕਾਲੀ ਹੈ ਇਹਦੀ।
ਸਾਰਾ। ਜਮਾ ਵਾਈਟ ਸਪੌਟ ਠੀਕ ਹੈ ਬਾਈ। ਲੈ ਬਾਈ ਮਾੜਾ ਜਿਹਾ ਫਿਰ ਇੱਕ ਵਾਰੀ ਤੋਰ ਦੇ ਹਨਾ, ਮਾੜਾ ਜਿਹਾ ਆਪਾਂ ਤੋਰ ਕੇ ਦਿਖਾ ਦਈਏ।
ਆ ਜਾ।
ਲੈ ਵੀ ਸੱਜਣੋ, ਬਹੁਤ ਸੋਹਣਾ ਬਾਈ ਝੋਟਾ ਤੇ ਦੋਨਾਂ ਸਾਈਡਾਂ ਤੋਂ ਹਨਾ ਵੀ ਮਦਰ ਵਾਲੇ ਪਾਸਿਓਂ ਫਾਦਰ ਵਾਲੇ ਪਾਸਿਓਂ। ਇਹੀ ਫਾਇਦਾ ਹੁੰਦਾ ਬਾਈ ਜੇ ਆਪਾਂ ਚੰਗੀ ਚੀਜ਼ ਰੱਖਦੇ ਹਾਂ, ਠੀਕ ਆ। ਆ ਲਓ ਤੁਹਾਨੂੰ ਮੈਂ ਦਿਖਾ ਦਿੰਦਾ ਬਾਈ, ਬਹੁਤ ਕਮਾਲ ਦਾ ਹੈਗਾ, ਕੱਦ ਕਾਠ ਬਹੁਤ ਸੋਹਣਾ ਹੈਗਾ, ਚੰਗਾ ਜਿਹੜਾ ਕਨਸੀਵਿੰਗ ਰੇਟ ਵੀ ਬਹੁਤ ਸੋਹਣਾ ਆ ਰਿਹਾ ਹੈਗਾ। ਝੋਟੀਆਂ ਆਪਣੀਆਂ ਜਿਹੜੀਆਂ ਗੱਭਣਾਂ ਉਹ ਬਹੁਤ ਰਹਿ ਰਹੀਆਂ ਨੇ, ਠੀਕ ਹੈ ਬਾਈ। ਜੇ ਕਿਸੇ ਵੀ ਸੱਜਣ ਨੂੰ ਇਹ ਚਾਹੀਦਾ ਹੋਇਆ, ਡਾਇਰੈਕਟ ਕ੍ਰਾਸਿੰਗ ਚਾਹੀਦੀ ਹੋਈ ਤੇ ਚਾਹੇ ਆਪਾਂ ਨੂੰ ਸੀਮਨ ਚਾਹੀਦਾ ਹੋਇਆ ਬਾਈ, ਇਹਦਾ ਅਵੇਲੇਬਲ ਮਿਲ ਜੂਗਾ। ਨੰਬਰ ਦੇ ਰਿਹਾ ਸਕਰੀਨ ਤੇ, ਤੁਸੀਂ ਗੱਲ ਕਰ ਲਿਓ। ਪਿੰਡ ਹੈਗਾ ਭਾਗੀ ਬੰਦਰ, ਤਲਵੰਡੀ ਸਾਬੋ ਦੇ ਬਿਲਕੁਲ ਕੋਲੇ ਆ, ਜ਼ਿਲ੍ਹਾ ਬਠਿੰਡਾ ਬਾਈ, ਠੀਕ ਹੈ। ਤੇ ਚੰਗਾ ਰਿਜ਼ਲਟ ਆ ਇਸ ਦਾ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਬਹੁਤ ਬਹੁਤ ਸ਼ੁਕਰੀਆ।
ਠੀਕ ਹੈ ਬਾਈ, ਧੰਨਵਾਦ।